ਹਾਂਜੀ ਹਾਂਜੀ, ਵਿਆਹ ਤੇ ਆਏ ਹੋਏ ਆ ਜੀ। ਪਿੰਡ ਦੀ ਮੇਨ ਗਲੀ ਤੇ ਆ ਪਿੰਡ ਦੀ ਸੱਥ ਹੋਏ ਆ ਬਜ਼ੁਰਗ ਜਿਹੜੇ। ਚੱਲ ਰੇਟ ਪਾ ਤੂੰ, ਰੇਟ ਪਾ। ਕਹਿੰਦੇ ਵੀ ਰੇਟ ਪਾਉਣਾ, ਮੈਂ ਰੇਟ ਪਾਉਣ ਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਆਸ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। Zero ਬਜਟ punjab tour ਦੀ ਇਹ ਮੇਰੀ ਇੱਕ ਹੋਰ ਵੀਡੀਓ, ਤੁਹਾਡਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਤੇ ਮੈਂ ਅੱਜ ਇੱਕ ਹੋਰ ਨਵੇਂ ਜੇ ਸੋਹਣੇ ਜਿਹੇ ਪਿੰਡ ਦੇ ਵਿੱਚ ਖੜਾ ਹੋਇਆ, ਮੇਰਾ ਖੁਦ ਦਾ ਪਿੰਡ ਅਬੋਹਰ ਦਾ। ਵੈਸੇ ਅਸੀਂ ਵਿਆਹ ਤੇ ਆਏ ਹੋਏ ਸੀ ਇੱਥੇ, ਤੇ ਮੈਂ ਸੋਚਿਆ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਲਈਏ ਇਸ ਪਿੰਡ ਦੀ ਵੀ, ਇਸ ਪਿੰਡ ਨੂੰ ਵੀ ਐਡ ਕਰ ਲਈਏ ਵਿੱਚ। ਤੇ ਅੱਜ ਮੈਂ ਮੇਰੇ ਪਿੰਡ ਰੁਕਨ ਪੁਰਾ ਉਰਫ ਖੁਈ ਖੇੜਾ, ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਫਿਰੋਜ਼ਪੁਰ ਸੀ ਜ਼ਿਲ੍ਹਾ, ਉਸ ਤੋਂ ਪਹਿਲਾਂ ਜਿਹੜਾ ਸੀਗਾ ਉਹ ਸੀਗਾ ਲਾਹੌਰ। ਲਾਹੌਰ ਸਾਨੂੰ ਜ਼ਿਲ੍ਹਾ ਪਹਿਲਾਂ ਪਹਿਲਾਂ ਲੱਗਦਾ ਹੁੰਦਾ ਸੀ, ਫਿਰ ਫਿਰੋਜ਼ਪੁਰ ਬਣਿਆ, ਫਿਰ ਹੁਣ ਫਾਜ਼ਿਲਕਾ ਬਣ ਚੁੱਕਿਆ। ਤੇ ਮੈਂ ਇਸ ਟਾਈਮ ਮੇਰੇ ਪਿੰਡ ਰੁਕਨ ਪੁਰਾ ਖੁਈ ਖੇੜਾ ਦੇ ਵਿੱਚ ਖੜਾ ਹੋਇਆ, ਤੇ ਇੱਧਰ ਮੇਰੇ ਨਾਲ ਮੇਰਾ ਛੋਟਾ ਵੀਰ ਭਰਾ ਮੇਰਾ। ਸਾਡੇ ਘਰੇ ਵਿਆਹ ਆ, ਮੇਰੇ ਵੱਡੇ ਬ੍ਰਦਰ, ਮੇਰੇ ਤਾਇਆ ਜੀ ਦੇ ਬੇਟੇ ਦਾ ਵਿਆਹ ਆ। ਤੇ ਇਹ ਇਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਹੈ ਆਪਣਾ ਘਰ, ਇੱਕ ਮੇਰੇ ਤਾਇਆ ਜੀ ਦਾ ਘਰ ਹੈ, ਇੱਥੇ ਵਿਆਹ ਹੈ। ਹਲੇ ਡੈਕੋਰੇਸ਼ਨ ਹੋਣੀ ਪਈ ਇੱਥੇ, ਡੈਕੋਰੇਸ਼ਨ ਹੋਣੀ ਬਾਕੀ ਹਲੇ, ਉਹ ਹੋਵੇਗੀ ਕੱਲ, ਕੱਲ ਡੈਕੋਰੇਸ਼ਨ ਹੋਵੇਗੀ। ਸੋ ਅੱਜ ਤੁਹਾਨੂੰ ਆ ਮੇਰੇ ਵਾਲਾ ਪਿੰਡ ਵਿਖਾਵਾਂਗਾ ਮੈਂ। ਬੜਾ ਵਧੀਆ ਪਿੰਡ ਬਣਿਆ ਹੋਇਆ, ਛੋਟਾ ਜਿਹਾ ਪਿੰਡ ਆ। ਤੇ ਇੱਥੋਂ ਦੀ ਕਿੰਨੀ ਆਬਾਦੀ ਏ, ਕਿੰਨੇ ਘਰ ਨੇ ਇੱਥੋਂ ਦਾ, ਜੋ ਵੀ ਮੇਰੇ ਕੋਲ ਜਾਣਕਾਰੀ ਹੈ ਮੈਂ ਤੁਹਾਡੇ ਅੱਗੇ ਰੂਬਰੂ ਕਰਾਂਗਾ। ਸੋ ਤੇ ਚੈਨਲ ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਦਾਂ ਦੀਆਂ ਹੋਰ ਤੁਹਾਨੂੰ ਜਨਰਲ ਨੌਲੇਜ ਦੀਆਂ ਵੀਡੀਓਜ਼ ਜਾਂ zero ਬਜਟ punjab tour ਕਰ ਰਹੇ ਆਪਾਂ, ਹਰੇਕ ਪਿੰਡਾਂ ਦੇ ਬਾਰੇ ਆਪਾਂ ਜਾਣਕਾਰੀ ਦੇ ਰਹੇ ਹਾਂ। ਤੁਹਾਨੂੰ ਇਦਾਂ ਦੀਆਂ ਵੀਡੀਓ ਹੋਰ ਵੇਖਣ ਨੂੰ ਮਿਲਣਗੀਆਂ ਇਸੇ ਚੈਨਲ ਤੇ। ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਵੀ ਜੇ ਚੈਨਲ ਤੇ ਨਵੇਂ ਹੋ। ਆਹ ਵੇਖੋ ਵੀ ਬੱਚੇ ਖੇਡ ਰਹੇ ਇੱਧਰ। ਓਏ ਅੱਗ ਦੇ ਨਾਲ ਨਾ ਖੇਡੋ ਓਏ,
ਮੈਨੂੰ ਵੀ ਦਿਖਾ ਦੇ।
ਨਾ ਬਾਜੋ ਅੱਗ ਦੇ ਨਾਲ ਨਹੀਂ। ਸੋ ਇਹ ਪਿੰਡ ਹੈ ਜੀ, ਤੇ ਆਹ ਪਿੰਡ ਦੀਆਂ ਗਲੀਆਂ। ਵੈਸੇ ਇਹ ਰੋਡ ਤੇ ਸੜਕ ਤੇ ਆ ਗਈ ਮੇਨ, ਇਹ ਬਾਹਰ ਦੀ ਫਿਰਨੀ ਆ ਗਈ ਇੱਥੇ, ਆਹ ਪਿੰਡ ਦੀ ਇਹ ਬਾਹਰ ਦੀ ਫਿਰਨੀ ਹੈ ਇਹ। ਉਹ ਬੱਚੇ ਵੀ ਸਾਹਮਣੇ ਖੇਡ ਰਹੇ ਨੇ।
ਹੋ ਬੱਲੇ, ਉਹ ਕਿਵੇਂ ਆ ਆਪਣਾ ਭਰਾ ਮਿਲਿਆ ਯਾਰ ਆਪਾਂ। ਯਾਰ ਇਹ ਪਿੱਛੇ ਜਿਹੜਾ ਮੈਨੂੰ ਮੁੰਡਾ ਮਿਲਿਆ ਸੀ ਨਾ, ਇਹ ਬਹੁਤ ਮੁਬਾਰਕਾਂ ਇਹਨੂੰ ਦਿੱਤੀਆਂ, ਪੁਲਿਸ 'ਚ ਭਰਤੀ ਹੋ ਗਿਆ, ਪੇਪਰ ਕਲੀਅਰ ਹੈਗਾ ਹੋ ਗਿਆ ਇਹਦਾ ਪੁਲਿਸ ਦਾ। ਤੇ ਕਾਫੀ ਯਾਰ ਟਾਈਮ ਬਾਅਦ ਮੈਂ ਪਿੰਡ ਪਹੁੰਚਿਆ ਤੇ ਵਧੀਆ ਪਿਆਰ ਮਿਲ ਰਿਹਾ। ਆ ਇੱਧਰ ਦੇਖੋ, ਆ ਦੇਖੋ ਬੱਚਿਆਂ ਦਾ ਖੇਡਾਂ, ਇਹ ਬੱਚਿਆਂ ਦੀਆਂ ਖੇਡਾਂ ਨੇ। ਚੱਲ ਰੇਟ ਪਾ ਤੂੰ, ਰੇਟ ਪਾ। ਕਹਿੰਦੇ ਵੀ ਰੇਟ ਪਾਉਣਾ, ਮੈਂ ਰੇਟ ਪਾਉਣ ਦਾ ਉਹ ਤੇ
ਚੱਲ ਮੇਰੀ ਵਾਰੀ ਵੀਰੇ, ਮੈਂ ਪੈਨ ਕੱਢਿਆ।
ਆਹ ਠੀਕ ਹੈ, ਠੀਕ ਹੈ। ਦੇਖੋ ਯਾਰ, ਵੈਸੇ ਤੇ ਇਹ ਪਿੰਡ ਦੀ ਫਿਰਨੀ ਏ। ਤੇ ਆਹ ਵੇਖੋ ਯਾਰ, ਅੱਗ ਲੱਗ ਰਹੀ ਏ, ਪਰਾਲੀ ਨੂੰ ਅੱਗ ਲਾ ਰਹੇ ਨੇ ਤੇ ਧੂੰਆਂ ਜਿਹੜਾ ਪ੍ਰਦੂਸ਼ਣ ਹੈ ਜਿਹੜਾ ਇੱਥੋਂ ਹੀ ਫੈਲਦਾ ਬਈ। ਸੋ ਇਹ ਪਿੰਡ ਦੇ ਵਿੱਚ ਇਹ ਬਣਿਆ ਹੋਇਆ ਜਿਹੜਾ ਇਹ ਮੰਦਿਰ ਬਣਿਆ ਹੋਇਆ ਬਈ, ਪਿੰਡ ਦੇ ਵਿੱਚ ਹਨੂੰਮਾਨ ਜੀ ਦਾ ਮੰਦਿਰ ਬਣਾਇਆ, ਬਜਰੰਗਬਲੀ ਜੀ ਦਾ। ਤੇ ਇੱਧਰ ਆ ਗਿਆ ਵਾਟਰ ਬਾਕਸ, ਵਾਟਰ ਬਾਕਸ ਜਿਹਨੂੰ ਕਹਿੰਦੇ ਵਾਟਰ। ਇੱਥੋਂ ਵੀ ਸਾਰੇ ਪਿੰਡ ਨੂੰ ਪਾਣੀ ਸਪਲਾਈ ਹੁੰਦਾ ਜਿਹੜਾ ਇੱਧਰੋਂ। ਇੱਧਰ ਆ ਜਿਹਨੂੰ ਡੇਰਾ ਵੀ ਕਹਿ ਦਿੰਦੇ ਆ, ਢਾਣੀਆਂ, ਸਾਡੇ ਤੇ ਇੱਧਰ ਢਾਣੀਆਂ ਹੀ ਕਹਿੰਦੇ ਆ ਜ਼ਿਆਦਾਤਰ। ਕਈ ਪਿੰਡਾਂ 'ਚ ਇਹਨੂੰ ਡੇ ਇਹਨਾਂ ਨੂੰ ਡੇਰਾ ਵੀ ਕਹਿੰਦੇ ਆ।
ਛਾਟਾ ਠੁੱਕਾ ਨਾ।
ਬਸ ਇਹਨੂੰ ਕੀ ਮਿਲਦਾ ਪਿਆ ਦੱਸ, ਐਵੇਂ ਹੀ ਬਸ ਵੇਖ ਲਓ।
ਇੱਥੋਂ ਹੀ ਗਏ ਆ, ਬਾਹਰੋਂ ਥੋੜੀ ਆ।
ਸਹੀ ਗੱਲ ਵੀ ਇੱਥੋਂ ਹੀ ਗਏ ਅਸੀਂ, ਬਾਹਰੋਂ ਥੋੜੀ ਨਾ ਆਏ ਆ। ਬਜਰੰਗ ਬਲੀ ਜੀ ਦਾ ਮੰਦਿਰ ਆ ਗਿਆ।
ਹੋਰਾਂ ਪਿੰਡਾਂ ਦੇ ਮੁਕਾਬਲੇ ਇੱਥੋਂ ਦਾ ਰਹਿਣ ਸਹਿਣ ਦਾ ਤਰੀਕਾ ਬਹੁਤ ਅਲੱਗ ਹੈ, ਕਿਉਂਕਿ ਇਹ ਸਾਰਾ ਬੈਕਵਰਡ ਏਰੀਆ।
ਹਾਂ, ਬੈਕ ਬੈਕਵਰਡ ਵੀ ਕੁਛ ਨਾ ਯਾਰ, ਜਿਵੇਂ ਕਿ ਲਾਹੌਰ ਪਾਕਿਸਤਾਨ, ਉਧਰ ਉਧਰ ਤੋਂ ਉੱਜੜ ਕੇ ਜਿਹੜੇ ਉੱਜੜੇ ਹੋਏ ਲੋਕ ਇੱਧਰ ਵਸੇ ਹੋਏ ਨੇ, ਅੱਜ ਵੀ ਇਸ ਪਿੰਡ ਦੇ ਵਿੱਚ ਰਹਿੰਦੇ ਨੇ। ਸੋ ਇਹ ਮੇਰੀਆਂ ਭੈਣਾਂ ਨੇ ਇੱਧਰ ਵੇਖ ਕੇ ਹੱਸਦੀਆਂ ਨੇ।
ਤੁਸੀਂ ਕਦੋਂ ਆਏ ਹੋ ਪਿੰਡ? ਅੱਛਾ, ਅੱਜ ਹੀ ਆਏ ਜੀ।
ਪਿੰਡ 'ਚ ਪਹੁੰਚੇ ਨਾ ਤੇ ਪੁੱਛਦੇ ਨੇ ਵੀ ਕਦੋਂ ਪਿੰਡ 'ਚ ਆਏ। ਆ ਵੇਖੋ ਪਿੰਡ ਦੀਆਂ ਗਲੀਆਂ। ਸੋ ਤੁਹਾਨੂੰ ਅੱਜ ਕਿਵੇਂ ਦਾ ਲੱਗ ਰਿਹਾ ਵੀਰ ਜੀ ਪਿੰਡ 'ਚ ਵਾਪਸੀ ਆ ਗਏ?
ਲੱਤਾਂ ਦਰਦ ਹੋ ਰਹੀਆਂ।
ਲੱਤਾਂ ਦਰਦ ਹੋ ਰਹੀਆਂ।
ਵੈਸੇ ਨਾ ਇਸ ਪਿੰਡ ਦੀ ਜਿਹੜੀ ਕੁੱਲ ਟੋਟਲ ਵੋਟ ਜੇ ਆਬਾਦੀ ਅਠਾਰਾਂ ਸੌ ਅਠਾਰਾਂ। ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਮੰਮੀ ਆ ਗਈ?
ਹਾਂ ਵਧੀਆ, ਸਾਰੇ ਆ ਗਏ ਆ ਗਏ ਠੀਕ ਠਾਕ।
ਚੰਗਾ।
ਸੋ ਇੱਥੋਂ ਦੀ ਜਿਹੜੀ ਵੋਟ ਹੈ ਉਹ ਅਠਾਰਾਂ ਸੌ ਹੈ, ਅਠਾਰਾਂ ਸਾਢੇ ਅਠਾਰਾਂ ਸੌ ਦੇ ਕਰੀਬ, ਉੱਨੀ ਸੌ ਦੇ ਕਰੀਬ ਇੰਨੀ ਕੁ ਹੈਗੀ ਹੈ ਵੋਟ। ਤੇ ਇੱਥੋਂ ਦਾ ਜਿਹੜਾ ਪਿੰਨ ਕੋਡ ਹੈ ਉਹ ਹੈਗਾ ਪੰਦਰਾਂ ਇੱਕੀ ਸੋਲਾਂ, ਪੰਦਰਾਂ ਇੱਕੀ ਸੋਲਾਂ। ਤੇ ਜਿਹੜਾ ਅਬੋਹਰ ਸ਼ਹਿਰ ਦਾ ਪਿੰਨ ਕੋਡ ਹੈ ਉਹ ਵੀ ਪੰਦਰਾਂ ਇੱਕੀ ਸੋਲਾਂ ਹੀ ਹੈ। ਇਸ ਪਿੰਡ ਨੂੰ ਵੀ ਸੇਮ ਹੀ ਪੰਦਰਾਂ ਇੱਕੀ ਸੋਲਾਂ ਜਿਹੜਾ ਪਿੰਨ ਕੋਡ ਹੈ ਉਹੀ ਲੱਗਦਾ। ਜ਼ਿਲ੍ਹਾ ਫਾਜ਼ਿਲਕਾ ਪੈਂਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਤੇ ਅਸੀਂ ਵੀ ਲਾਹੌਰੀਏ ਵੱਜਦੇ ਹਾਂ। ਤਕਰੀਬਨ ਇਸ ਪਿੰਡ ਦੇ ਵਿੱਚ ਹੀ ਲਾਹੌਰ ਤੋਂ ਆ ਕੇ ਵਸੇ ਹੋਏ ਲੋਕ ਨੇ ਸੰਤਾਲੀ ਵੇਲੇ ਦੇ। ਇਹ ਵੀ ਲਾਹੌਰ ਤੋਂ ਆ ਕੇ ਵਸੇ ਹੋਏ ਨੇ ਜੀ। ਆਹ ਭਾਜੀ। ਸੋ ਘੈਂਟ ਵਧੀਆ ਲੱਗ ਰਿਹਾ ਅੱਜ ਪਿੰਡ ਦੇ ਵਿੱਚ ਵਾਪਸੀ ਆ ਕੇ। ਆ ਪਿੰਡ ਦੀਆਂ ਗਲੀਆਂ, ਆ ਜਿਹੜੀ ਜਿੰਮ ਹੈ ਜੀ, ਇਹ ਨੌਜਵਾਨਾਂ ਦੇ ਲਈ ਜਿੰਮ ਬਣੀ ਹੋਈ ਇੱਧਰ। ਇੱਧਰ ਪਿੰਡ ਦੀ ਜਿਵੇਂ ਇਹ ਪਿੰਡ ਦੀ ਮੇਨ ਗਲੀ ਵੱਜਦੀ ਏ, ਪਿੰਡ ਦੀ ਮੇਨ ਗਲੀ ਦੇ ਆ ਪਿੰਡ ਦੀ ਸੱਥ ਹੋਏ ਆ। ਬਜ਼ੁਰਗ ਜਿਹੜੇ ਘਰੋਂ ਵਿਹਲੇ ਤੁਰੇ ਹੁੰਦੇ ਉਹ ਇੱਥੇ ਹੀ ਬੈਠੇ ਤੇ ਆ ਬਜ਼ੁਰਗ ਸਾਡੇ ਪਿੰਡ ਦੀ ਸ਼ਾਨ। ਇਹ ਸੱਥ ਏ ਇੱਕ ਹਿਸਾਬ ਦੀ ਪਿੰਡ ਦੀ। ਇਹ ਚੌਂਕ ਆ ਮੇਨ ਪਿੰਡ ਦਾ, ਸਾਡੇ ਪਿੰਡ ਦਾ। ਤੇ ਇੱਥੇ ਸ਼ਾਮ ਨੂੰ ਮਹਿਫਲ ਲੱਗੀ ਹੁੰਦੀ ਆ। ਹਾਂ ਕਿਵੇਂ
ਚੈਨਲ ਦਾ ਨਾਮ ਕੀ ਹੈ?
Lahoria vlog। ਇਹ ਪਿੰਡ ਦੀ ਮੇਨ ਗਲੀ ਆ ਵੈਸੇ। ਇਹ ਸੁਸਾਇਟੀ ਹੁੰਦੀ ਸੀ ਪਹਿਲਾਂ, ਇਹ ਜਿਹੜੀ ਹੈ ਨਾ ਜਿਹੜੀ ਇਹ ਸੁਸਾਇਟੀ ਹੁੰਦੀ ਸੀ ਪਹਿਲਾਂ, ਬਹੁਤ ਪੁਰਾਣੀ ਸੁਸਾਇਟੀ ਸੀ, ਹੁਣ ਤਾਂ ਇਹਨੂੰ ਢਾਹ ਢੂਹ ਦਿੱਤਾ ਆ। ਇਹ ਸਾਡੇ ਵੀਰ ਸੋਨੂ ਦੀ ਦੁਕਾਨ। ਆਹ ਇੱਕ ਪਿੰਡ ਦੀ ਇੱਕ ਹੋਰ ਗਲੀ ਆ ਬਈ, ਪਿੰਡ ਦੀ ਬਣੀ ਹੋਈ। ਇੱਧਰ ਆ ਮੇਰਾ ਤਾਇਆ ਜੀ ਦਾ ਬੇਟਾ, ਇਹ ਮੇਰਾ ਭਰਾ ਵੱਡਾ। ਤੇ ਇੱਧਰ ਮੈਂ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਆ, ਪੌੜੀ ਪਾੜੀ ਲੈ ਕੇ ਚੱਲੇ ਵੀ ਤਿਆਰੀਆਂ ਹੁੰਦੀਆਂ ਪਈਆਂ ਵਿਆਹ ਦੀਆਂ। ਉਹ ਸਾਹਮਣੇ ਫਿਰ ਬੱਚੇ ਖੇਡਦੇ ਪਏ। ਆ ਜਿਹੜਾ ਬਈ ਇਹ ਬੈਂਕ ਕੋਆਪਰੇਟਿਵ ਬੈਂਕ ਆ, ਸਰਕਾਰੀ ਬੈਂਕ ਪਿੰਡ ਦੇ ਵਿੱਚ ਇਹ ਵੀ ਬਣਿਆ ਹੋਇਆ ਆ। ਆ ਵੇਖ ਟਰੈਕਟਰ ਤੇ ਪੱਠੇ ਲੈ ਕੇ ਆ ਗਏ ਬਈ।
ਗੇਟ ਖੁੱਲ ਗਿਆ। ਇਹ ਵੈਸੇ ਪਿੰਡ ਦੀ ਨਾ ਜਿਹੜੀ ਮੇਨ ਗਲੀ ਵੱਜਦੀ, ਪਿੰਡ ਦੀ ਮੇਨ ਗਲੀ, ਪਿੰਡ ਦੀ ਮੇਨ ਗਲੀ ਇਹ। ਤੇ ਇੱਥੇ ਨਾ ਚਾਰ ਸੌ ਗਿਆਰਾਂ ਘਰ ਬਣੇ ਹੋਏ ਆ ਪਿੰਡ ਦੇ ਵਿੱਚ, ਤੇ ਇਹ ਮਤਲਬ ਚੌਦਾਂ ਸੌ ਦੇ ਕਰੀਬ, ਤਕਰੀਬਨ ਨਾ ਚੌਦਾਂ ਸੌ ਦੇ ਕਰੀਬ ਇੱਥੋਂ ਦੀ ਜਿਹੜੇ ਮਤਲਬ ਪੋਪੂਲੇਸ਼ਨ ਆਬਾਦੀ ਆ। ਇੱਧਰ ਜਲੇਬੀਆਂ, ਗਰਮਾ ਗਰਮ ਜਲੇਬੀਆਂ ਨਿਕਲਣ ਲੱਗੀਆਂ ਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾ ਰਿਹਾ ਮੈਂ ਪਿੰਡ ਦਾ ਜਿੱਥੇ ਬੱਸ ਅੱਡਾ ਬਣਿਆ ਹੋਇਆ, ਉੱਥੇ ਲੈ ਕੇ ਜਾ ਰਿਹਾ। ਆਹ ਬੱਸ ਅੱਡਾ ਆ ਗਿਆ ਬਈ। ਆਹ ਵੇਖੋ ਪਿੰਡ ਦਾ ਮਾਹੌਲ ਜਿਹੜਾ, ਇਹਨਾਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਪਿੰਡ ਨੇ ਇਹ। ਵੈਸੇ ਬਾਰਡਰ ਏਰੀਆ, ਸਾਡਾ ਬਾਰਡਰ ਏਰੀਆ ਪੈ ਜਾਂਦਾ ਆ, ਬਾਰਡਰ ਏਰੀਆ। ਇੱਕ ਤਾਂ ਸਾਨੂੰ ਰਾਜਸਥਾਨ ਬਾਰਡਰ ਬਹੁਤ ਨੇੜੇ ਲੱਗਦਾ ਇੱਥੋਂ। ਬਸ ਇਸ ਤੋਂ ਇਸ ਪਿੰਡ ਦੇ ਵਿੱਚ ਨਾ ਯਾਰ ਬਾਗੜੀ ਸਮਾਜ, ਬਾਗੜੀ ਬੋਲਣ ਵਾਲੇ ਲੋਕ ਵੀ ਕਾਫੀ ਰਹਿੰਦੇ ਆ ਇੱਥੇ ਪਿੰਡ ਦੇ ਵਿੱਚ। ਆ ਵੇਖੋ, ਮਤਲਬ ਤਕਰੀਬਨ ਨਾ ਤਿੰਨ ਚਾਰ ਭਾਸ਼ਾਵਾਂ ਦੇ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਪਏ ਨੇ। ਸਟਾਲ ਲੱਗੀ ਬਈ, ਚਾਟ ਪਾਪੜੀ, ਗਵਾਲੀਅਰ ਚਾਟ ਭੰਡਾਰ। ਇਹ ਪਿੰਡ ਦਾ ਜਿਹੜਾ ਨਾ ਇਹ ਅੱਡਾ ਬਣਿਆ ਹੋਇਆ ਇਹ ਪਿੰਡ ਦਾ, ਇਹ ਬੱਸ ਅੱਡਾ, ਇਹਨੂੰ ਅੱਡਾ ਹੀ ਕਹਿੰਦੇ ਵੈਸੇ ਤੇ ਸਾਡੇ ਪਿੰਡ ਵਾਲੇ ਤੇ ਇਹ ਬੱਸ ਅੱਡਾ ਏ। ਬੱਸ ਅੱਡਾ ਵੱਲੋਂ ਸਰਪੰਚ ਗ੍ਰਾਮ ਪੰਚਾਇਤ। ਇੱਧਰ ਆ ਦੁਕਾਨਾਂ ਵਗੈਰਾ। ਆਹ ਮਾਹੌਲ ਜੇ ਵੀਰੇ, ਇਹ ਇੰਨਾ ਕੁ ਪਿੰਡ ਦਾ ਇਹ ਮਾਹੌਲ ਆ। ਚਾਟ ਭੰਡਾਰ, ਗੋਲ ਗੱਪੇ। ਮੈਂ ਬਈ ਅੱਜ ਮੈਂ ਅੱਜ ਬਣਦੇ ਵੇਖ ਲਏ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਬਣਾ ਰਹੇ ਸੀ ਨਾ, ਮੈਂ ਬਣਦੇ ਵੇਖ ਲਏ ਅੱਜ। ਹੁਣ ਮੇਰਾ ਜੀ ਨਹੀਂ ਕਰਦਾ ਪਿਆ ਇਹਨਾਂ ਨੂੰ ਉਲਟੀ ਆ ਬਈ ਯਾਰ। ਮੈਂ ਅੱਜ ਵੇਖੇ ਗੋਲ ਗੱਪੇ ਬਣਦੇ, ਤੇ ਜਿਹੜੀ ਉਹ ਚਟਨੀ ਜਿਹੜੀ ਬਣਾ ਰਹੇ ਸੀ ਨਾ ਯਾਰ, ਉਹਦੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ, ਉਹ ਦੱਸ ਨਹੀਂ ਸਕਦਾ ਮੈਂ ਕਿਵੇਂ ਕਰ ਰਹੇ ਸੀ ਇਹ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇੱਥੇ ਹੀ ਵੀਡੀਓ ਐਂਡ ਕਰਦਾ ਪਿਆ ਮੈਂ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਇਹ ਮੇਰਾ ਪਿੰਡ, ਮੇਰਾ ਪਿੰਡ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ। ਵੈਸੇ ਹੈ ਸਾਰੇ ਹੀ ਕਹਿੰਦੇ ਬੈਕਵਰਡ ਤੁਸੀਂ ਏਰੀਏ ਦੇ ਰਹਿਣ ਵਾਲੇ ਹੋ, ਬੈਕਵਰਡ ਤਾਂ ਰਹਿਣ ਵਾਲੇ ਆ, ਬਟ ਯਾਰ ਫੈਸਿਲਿਟੀਆਂ ਬਹੁਤ ਨੇ ਯਾਰ, ਜੋ ਮਰਜ਼ੀ ਹੈ। ਲੁਹਾਰ ਵੀ ਬਹੁਤ ਰਹਿੰਦੇ ਪਿੰਡ ਦੇ ਵਿੱਚ ਯਾਰ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ। Zero ਬਜਟ punjab tour ਦੀ ਇਹ ਮੇਰੀ ਛੇਵੀਂ ਵੀਡੀਓ ਸੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਤਾਈ ਜੀ, ਇਹ ਸਾਡੇ ਤਾਈ ਜੀ ਨੇ। ਹਾਂਜੀ ਹਾਂਜੀ, ਵਿਆਹ ਤੇ ਆਏ ਹੋਏ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਰੱਬ ਰਾਖਾ ਮਿਲ।